ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ, ਗੁਰੂ ਮੇਰਾ ਅਨਮੋਲ ਨੀ ਮਾਏ, ਕਿਵੇਂ ਦੇਵਾਂ ਤੱਕੜੀ 'ਚ ਤੋਲ। ਜਾਨ ਮੇਰੀ ਮੈਨੂੰ ਸਭ ਤੋਂ ਪਿਆਰੀ, ਜਾਨ ਮੇਰੀ ਮੈਨੂੰ ਸਭ ਤੋਂ ਪਿਆਰੀ, ਗੁਰੂ ਪਿੱਛੇ ਦੇਵਾਂ ਇਹ ਵੀ ਰੋਲ ਨੀ ਮਾਏ, ਗੁਰੂ ਮੇਰਾ ਅਨਮੋਲ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ, ਗੁਰੂ ਮੇਰਾ ਅਨਮੋਲ ਨੀ ਮਾਏ, ਕਿਵੇਂ ਦੇਵਾਂ ਤੱਕੜੀ 'ਚ ਤੋਲ। ਸਖੀਆਂ ਮੈਨੂੰ ਕਰਨ ਮਖੌਲਾਂ, ਸਖੀਆਂ ਮੈਨੂੰ ਕਰਨ ਮਖੌਲਾਂ, ਲੱਭ ਲਿਆ ਕਿਹੜਾ ਨੀ ਤੂੰ ਟੋਲ ਨੀ ਮਾਏ, ਕਹਿੰਦੀਆਂ ਮੈਨੂੰ ਬਕਲੋਲ। ਦਿਲ ਦੀਆਂ ਰਮਜ਼ਾਂ ਜਾਣਦੇ ਜੋਗੀ, ਦਿਲ ਦੀਆਂ ਰਮਜ਼ਾਂ ਜਾਣਦੇ ਜੋਗੀ, ਦੁਨੀਆ ਕੀ ਜਾਣੇ ਮਨ ਪੋਲ ਨੀ ਮਾਏ, ਗੁਰੂ ਮੇਰਾ ਅਨਮੋਲ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ, ਗੁਰੂ ਮੇਰਾ ਅਨਮੋਲ ਨੀ ਮਾਏ, ਕਿਵੇਂ ਦੇਵਾਂ ਤੱਕੜੀ 'ਚ ਤੋਲ। ਧੰਨੇ ਨੂੰ ਪਾਂਡੇ ਜਦ ਪੱਥਰ ਸੀ ਦਿੱਤਾ, ਧੰਨੇ ਨੂੰ ਪਾਂਡੇ ਜਦ ਪੱਥਰ ਸੀ ਦਿੱਤਾ, ਹੋਇਆ ਨਾ ਉਹ ਡਾਵਾਂ ਡੋਲ ਨੀ ਮਾਏ, ਰੱਬ ਬੁਲਾਇਆ ਖੁਦ ਕੋਲ। ਰੱਬ ਨਾ ਪੁੱਛਦਾ ਜਾਤ ਕਿਸੇ ਦੀ, ਰੱਬ ਨਾ ਪੁੱਛਦਾ ਜਾਤ ਕਿਸੇ ਦੀ, ਵੰਡਦਾ ਦਾਤਾਂ ਦਿਲ ਖੋਲ ਨੀ ਮਾਏ, ਗੁਰੂ ਮੇਰਾ ਅਨਮੋਲ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ, ਗੁਰੂ ਮੇਰਾ ਅਨਮੋਲ ਨੀ ਮਾਏ, ਕਿਵੇਂ ਦੇਵਾਂ ਤੱਕੜੀ 'ਚ ਤੋਲ।
ਕਰਾਂ ਉਡੀਕਾਂ ਮੈਂ ਤਰਲੇ ਪਾਵਾਂ, ਕਰਾਂ ਉਡੀਕਾਂ ਮੈਂ ਤਰਲੇ ਪਾਵਾਂ, ਯਾਦ ਕਰੋ ਕੀਤਾ ਕੌਲ ਗੁਰੂ ਜੀ, ਦਿਲ ਨੂੰ ਪੈਂਦੇ ਮੇਰੇ ਹੌਲ। ਦੇ ਦਿਓ ਦਰਸ਼ਨ ਬੇਨਤੀ ਮੇਰੀ, ਦੇ ਦਿਓ ਦਰਸ਼ਨ ਬੇਨਤੀ ਮੇਰੀ, ਕਰੋ ਨਾ ਟਾਲ ਮਟੋਲ ਗੁਰੂ ਜੀ, ਚਰਨ ਟਿਕਾਓ ਮੇਰੇ ਕੋਲ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ, ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ, ਗੁਰੂ ਮੇਰਾ ਅਨਮੋਲ ਨੀ ਮਾਏ, ਕਿਵੇਂ ਦੇਵਾਂ ਤੱਕੜੀ 'ਚ ਤੋਲ। ਜਾਨ ਮੇਰੀ ਮੈਨੂੰ ਸਭ ਤੋਂ ਪਿਆਰੀ, ਜਾਨ ਮੇਰੀ ਮੈਨੂੰ ਸਭ ਤੋਂ ਪਿਆਰੀ, ਗੁਰੂ ਪਿੱਛੇ ਦੇਵਾਂ ਇਹ ਵੀ ਰੋਲ ਨੀ ਮਾਏ, ਗੁਰੂ ਮੇਰਾ ਅਨਮੋਲ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ, ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ, ਗੁਰੂ ਮੇਰਾ ਅਨਮੋਲ ਨੀ ਮਾਏ, ਕਿਵੇਂ ਦੇਵਾਂ ਤੱਕੜੀ 'ਚ ਤੋਲ।